ਜਿਵੇਂ ਸੁਣਦੇ ਆ ਕਿ ਕਿਸਾਨੀ ਕੰਡਿਆਂ ਤੇ ਤੁਰਨ ਦਾ ਪੰਧ ਆ ਤੇ ਕੁਦਰਤੀ ਆਫਤਾਂ ਦੇ ਨਾਲ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਆ, ਪਰੰਤੂ ਇੱਥੇ ਜਿਹੜੀ ਹੈਗੀ ਆ ਘਟਨਾ ਹੋਰ ਵੀ ਦਰਦਨਾਕ ਆ, ਕਿਉਂਕਿ ਮਨਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਬਾਘਾ ਪੁਰਾਣਾ ਦੇ ਜੋ ਕਿਸਾਨ ਆ, ਦੋ ਭਰਾ, ਉਹਨਾਂ ਦੀ ਆਪਣੀ ਜਿਹੜੀ ਹੈਗੀ 4 ਏਕੜ ਆਪਣੀ ਜਿਹੜੀ ਹੈਗੀ ਆ ਮਾਲਕੀ ਦੀ ਜ਼ਮੀਨ ਆ, ਪਰੰਤੂ 70, 80 ਤੇ 90 ਕਿੱਲੇ ਜਿਹੜੇ ਹੈਗੇ ਆ ਠੇਕੇ ਤੇ ਲੈ ਕੇ ਜ਼ਮੀਨ ਦੀ ਵਾਹੀ ਕਰਦੇ ਆ, ਯਾਨੀ ਕਿ ਖੇਤੀਬਾੜੀ ਕਰਦੇ ਆ। ਪਰੰਤੂ ਕੁਦਰਤੀ ਆਫਤ ਕਾਰਨ ਕੀ ਬਣਿਆ ਕਣਕ ਨੂੰ ਅੱਗ ਲੱਗਣ ਦਾ, ਇਹ ਹਜੇ ਤਫਤੀਸ਼ ਦਾ ਹਿੱਸਾ। ਪਰੰਤੂ ਜਿਹੜਾ 30 ਕਿੱਲਿਆਂ ਦਾ ਨੁਕਸਾਨ ਜਿਹੜਾ ਅੱਜ ਇਸ ਖੜੀ ਕਣਕ ਦਾ ਹੋਇਆ, ਜੋ ਕੋਸ਼ਿਸ਼ ਕੀਤੀ ਗਈ ਕਿਸਾਨਾਂ ਵੱਲੋਂ, ਸਮਾਜ ਸੇਵੀ ਨੌਜਵਾਨਾਂ ਵੱਲੋਂ, ਫਾਇਰ ਬ੍ਰਿਗੇਡ ਦੱਸਦੇ ਆ ਵੀ ਟਾਈਮ ਤੇ ਪਹੁੰਚ ਗਿਆ, ਤਿੰਨ ਫਾਇਰ ਬ੍ਰਿਗੇਡ ਪਹੁੰਚ ਗਿਆ, ਬਾਕੀ ਜਿਹੜਾ ਹੈਗਾ ਰਕਬਾ ਬਚਾ ਲਿਆ ਗਿਆ। ਨੱਥੂਵਾਲਾ ਗਰਬੀ ਦਾ ਇਹ ਰਕਬਾ ਜਿਹਦੇ ਵਿੱਚ ਖੜੇ ਆ ਅਸੀਂ, 30 ਕਿੱਲੇ ਕਣਕ ਜਿਹੜੀ ਸੜ ਕੇ ਸਵਾਹ ਹੋ ਗਈ। ਤੁਹਾਨੂੰ ਇਹ ਜਿਹੜੇ ਸਿੱਟੇ ਅਨਾਜ ਬੁਰੀ ਤਰ੍ਹਾਂ ਸੜਿਆ ਹੋਇਆ, ਇਹ ਵੀ ਤੁਹਾਨੂੰ ਦਿਖਾ ਰਹੇ ਆ। ਸਾਡੇ ਨਾਲ ਜਿਹੜੇ ਹੈਗੇ ਉਹ ਕਿਸਾਨ ਜਿਹੜੇ ਹਮਦਰਦ ਬਣ ਕੇ ਇੱਥੇ ਪਹੁੰਚੇ, ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਪ੍ਰੇਮ ਸਿੰਘ ਬਾਠ ਜੀ ਵੀ ਪਹੁੰਚੇ, ਜਿਹੜੇ ਹਮਦਰਦ ਬਣ ਕੇ ਬੇਸ਼ੱਕ ਉਹ ਤੁੱਛ ਰਕਮ ਦੇ ਨਾਲ ਇੱਥੇ ਪਹੁੰਚੇ ਇਸ ਦੋ ਭਰਾਵਾਂ ਦੀ ਮਦਦ ਕਰਨ ਵਾਸਤੇ, ਤੇ ਨਾਲ ਦੀ ਨਾਲ ਅਪੀਲ ਵੀ ਕੀਤੀ ਸਮਾਜ ਸੇਵੀ ਲੋਕਾਂ ਨੇ ਵੀ, ਕਿਸਾਨ ਜਥੇਬੰਦੀਆਂ ਨੇ ਵੀ, ਨਾਲ ਦੀ ਨਾਲ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਆਗੂ ਪ੍ਰੇਮ ਸਿੰਘ ਬਾਠ ਹੋਰਾਂ ਨੇ ਵੀ। ਵੱਡਾ ਨੁਕਸਾਨ ਹੋਇਆ ਇਹਨਾਂ ਦੋ ਭਰਾਵਾਂ ਦਾ। ਮਿਹਨਤ ਕਰਨ ਵਾਲੇ ਇਹ ਦੋ ਜਿਹੜੇ ਕਿਸਾਨ ਆ, ਜਿਨ੍ਹਾਂ ਦੇ ਲਈ ਪ੍ਰਵਾਸੀ ਪੰਜਾਬੀਆਂ ਨੂੰ ਖਾਸ ਕਰਕੇ ਜਿਹੜੇ ਹੈਗੇ ਲੋਕ ਆਪਣਾ ਜਿਹੜਾ ਦਸਵਾਂ ਦਸੌਂਧ ਕੱਢਣ ਦੀ ਜਿਹੜੀ ਹੈਗੀ ਆ ਭਾਵਨਾ ਰੱਖਦੇ ਆ, ਉਹ ਇਸ ਪਰਿਵਾਰ ਦੇ ਨਾਲ ਹਮਦਰਦ ਬਣ ਕੇ ਖੜਨ ਤਾਂ ਕਿ ਜਿਹੜਾ 30 ਕਿੱਲਿਆਂ ਦਾ ਵੱਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾ ਸਕੇ। ਸਭ ਤੋਂ ਪਹਿਲਾਂ ਜਿਹੜਾ ਗੱਲ ਕਰਾਂਗੇ ਅਸੀਂ ਉਸ ਵਿਅਕਤੀ ਦੇ ਨਾਲ ਜਿਹੜਾ ਹਮਦਰਦ ਬਣ ਕੇ ਪਹੁੰਚਿਆ, ਪ੍ਰੇਮ ਸਿੰਘ ਬਾਠ, ਫਿਰ ਕਿਸਾਨ ਦਾ ਵੀ ਦਰਦ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਠ ਸਾਹਿਬ, ਤੁਸੀਂ ਜਿਹੜਾ ਹੈਗਾ ਜਦੋਂ ਪਹੁੰਚੇ, ਤੁਹਾਨੂੰ ਕਦੋਂ ਪਤਾ ਲੱਗਿਆ ਤੇ ਕਿਵੇਂ ਜਿਹੜੀ ਘਟਨਾ ਵਾਪਰੀ ਹੈ?
ਮੈਂ ਜੀ ਆਪਣੀ ਪਾਰਟੀ ਦੀ ਮੀਟਿੰਗ ਸੀ ਮੋਗਾ ਵਿਖੇ, ਮੈਂ ਉੱਥੋਂ ਆਇਆ, ਮਾਲੇ ਕੋਈ ਰੌਲਾ ਸੀ, ਅਸੀਂ ਮਾਲੇ ਬੈਠੇ ਸੀ। ਜਦੋਂ ਮੈਨੂੰ ਫੋਨ ਆਇਆ ਪਿੰਡੋਂ, ਡੇਵਰ ਤੋਂ ਹੀ ਫੋਨ ਆਉਣ ਲੱਗ ਗਏ। ਮੇਰਾ ਇੱਕ ਜਨਰਲ ਸਟੋਰ ਆ ਜਿੱਥੇ ਮੈਂ ਪਾਰਟੀ ਦਾ ਰਹਿਣਾ ਤੇ ਉੱਥੇ ਮੈਂ ਇੱਕ ਆਪਦਾ ਵੀ ਕੰਮ ਚਲਾ ਰਿਹਾ ਬਈ ਜਨਰਲ ਸਟੋਰ ਆ। ਮੇਰੇ ਨਾਲ ਲੋਕਾਂ ਦੀ ਪਿਆਰ ਇੰਨਾ ਤੇ ਆਸੇ-ਪਾਸੇ ਪਿੰਡਾਂ 'ਚ ਵੀ ਮੇਰੇ ਨੰਬਰ ਹੈਗੇ ਲੋਕਾਂ ਕੋਲੇ। ਜਦੋਂ ਹੀ ਅੱਗ ਲੱਗੀ ਤੇ ਮੈਨੂੰ ਫੋਨ ਆਇਆ ਡੇਮਰੂ ਤੋਂ ਤੇ ਮੇਰਾ ਭਰਾ ਰੇਸ਼ਮ ਸਿੰਘ ਆ ਇੱਥੋਂ ਨੱਥੂ ਵਾਲੇ ਤੋਂ ਹੀ, ਤੇ ਹੋਰ ਵੀ ਕਈ ਮਿੱਤਰਾਂ ਦੇ ਫੋਨ ਆਏ, ਆਂਦੇ ਜੀ ਨੱਥੂ ਵਾਲੇ ਡੇਮਰੂ ਵਾਲੇ ਰੋਡ ਤੇ ਅੱਗ ਲੱਗ ਗਈ ਆ ਤੇ ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਆ। ਮੈਂ ਨਾਲ ਦੀ ਨਾਲ ਜੀ ਸਾਡੇ ਬਲਵਿੰਦਰ ਖਾਲਸਾ ਬਲਾਕ ਦੇ ਪ੍ਰਧਾਨ ਮਾਲੇ ਦੇ ਬੈਠੇ ਸੀਗੇ। ਮੈਂ ਬਲਵਿੰਦਰ ਬਾਈ ਬਣਾ ਦਵਾ ਦਵ ਫਾਇਰ ਨੂੰ ਅੱਗ ਆਪਣੀ ਨੂੰ ਬਾਘੇ ਵਾਲੇ ਫੋਨ ਲਾ ਵੀ ਅੱਗ ਲੱਗ ਗਈ ਨੱਥੂ ਵਾਲੇ। ਮੈਂ ਇਹ ਫੋਨ ਤੇ ਗੱਲ ਹੀ ਕਰੀ ਜਾਂਦਾ ਵੀ ਕਿੰਨਾ ਕੁ ਹੋਇਆ। ਬਾਈ ਜੀ ਨੇ ਆਪਣੇ ਬਲਵਿੰਦਰ ਜੀ ਨੇ ਫੋਨ ਲਾਇਆ ਵੀ ਅੱਗ ਲੱਗੀ ਆ ਨੱਥੂ ਵਾਲੇ, ਵੀ ਛੇਤੀ ਤੋਂ ਛੇਤੀ ਪਹੁੰਚੋ। ਅਸੀਂ ਮਾਲਿਓ ਤੁਰ ਪਏ, ਅਸੀਂ ਹਰਗੇ ਵਾਲੇ ਹਜੇ ਆਏ ਆ ਤੇ ਮੂਹਰੇ ਮਸ਼ੀਨ ਲੱਗ ਗਈ ਬਈ 5 ਮਿੰਟਾਂ 'ਚ ਨਾਲ ਦੀ ਨਾਲ ਗੱਡੀ ਦਾ ਨੰਬਰ ਲੈ ਲਿਆ। ਮੈਂ ਲਾ 7 ਕੁ ਮਿੰਟਾਂ 'ਚ ਗੱਡੀ ਇੱਥੇ ਆ ਗਈ। ਨਾਲ ਦੀ ਨਾਲ ਇੱਕ ਗੱਡੀ ਮੋਗੇ ਤੋਰਤੀ। ਜਿਹੜੀ ਬਾਘੇ ਵਾਲੇ ਤੋਂ ਗੱਡੀ ਆਈ ਆ, ਉਹ ਸਾਡੇ ਇੱਧਰਲੇ ਪਾਸੇ ਅੱਗ ਲੱਗੀ ਸੀ, ਅੱਗ ਲੱਗੀ ਘੁੰਮ ਗਈ ਚਾਰ ਚਫੇਰੇ ਨੂੰ ਹਵਾ ਵਗਦੀ ਕਰਕੇ। ਉਹਦੇ ਕਾਰਨ ਇੱਕ ਪਾਸਿਓਂ ਬੁਝਾਉਂਦੇ ਬੁਝਾਉਂਦੇ ਤੇ ਇੱਧਰਲੇ ਪਾਸੇ ਨੁਕਸਾਨ ਜ਼ਿਆਦਾ ਹੋ ਗਿਆ। ਇਹ ਬਾਈ ਜੀ ਹੁਣ ਜਿਵੇਂ 30 ਕਿੱਲਿਆਂ ਦਾ ਇਹਦੇ ਕੋਲੇ ਹੈਗੇ ਆ, 3-4 ਕਿੱਲੇ ਪੈਲੀ ਦੇ ਆ। ਮੇਰੇ ਨਾਲ ਬਹੁਤ ਪਿਆਰ ਹੈ ਵੀਰ ਦਾ, ਮੇਰੀ ਦੁਕਾਨ ਤੋਂ ਸਮਾਨ ਵੀ ਲੈ ਕੇ ਆਉਂਦਾ ਰਿਹਾ ਤੇ ਇਮਾਨਦਾਰ ਮੁੰਡਾ ਤੇ ਭਲੇ ਮਾਨਸ ਬੰਦੇ ਆ ਵੀ ਸਾਡੇ ਵੀ ਪਰਿਵਾਰ ਵਾਂਗੂ ਹੀ ਬਣੇ ਪਏ, ਜਿਵੇਂ ਨੱਥੂ ਵਾਲੀ ਦੇ ਪਰਿਵਾਰ ਦੇ ਬੰਦੇ ਆ ਇਹ। ਜਦੋਂ ਇਹ ਗੱਲ ਹੋਈ ਤੇ ਮੈਂ ਵੀ ਨਾਲ ਦੀ ਨਾਲ ਗੱਡੀ ਲੈ ਕੇ ਆ ਗਿਆ ਤੇ ਉਦੋਂ ਗੱਡੀਆਂ ਆ ਗਈਆਂ ਸੀ ਸਾਨੂੰ। ਗੱਡੀ ਤੇ ਬਲਵਿੰਦਰ ਜੀ ਨਾਲ ਤਾਂ ਮੇਰੇ ਨਾਲ ਰਾਬਤਾ ਗੱਡੀਆਂ ਵਾਲਿਆਂ ਦਾ ਨਾਲ ਦੀ ਨਾਲ ਹੋ ਰਿਹਾ ਜੀ, ਕਿੱਧਰਲੇ ਪਾਸੇ ਆ, ਕਿੱਧਰ ਦੀ ਆਉਣਾ, ਕਿਵੇਂ ਵੀ। ਜਦੋਂ ਗੱਡੀ ਆਈ ਤੇ ਅਸੀਂ ਵੀ ਉਦੋਂ ਨੂੰ ਪਹੁੰਚ ਗਏ, ਫਿਰ ਉਦੋਂ ਨੂੰ ਥੋੜਾ ਜਿਹਾ ਲੇਟ ਹੋ ਗਈ ਉਹ ਮੋਗੇ ਵਾਲੀ ਗੱਡੀ ਵੀ, ਮੋਗੇ ਤੋਂ ਟ੍ਰੈਫਿਕ ਵੀ ਆ, ਪਿੰਡ ਕਿੰਨੇ ਆ, ਇੱਕ ਡਰੋਲੀ ਵਾਲੀ ਸੜਕ ਵੀ ਟੁੱਟੀ ਆ, ਇਸ ਕਰਕੇ ਵੀ ਥੋੜਾ ਜਿਹਾ ਲੇਟ ਹੋ ਗਏ। ਤੇ ਫਿਰ ਵੀ ਜਿੰਨਾ ਵੀ ਲੋਕਾਂ ਨੇ ਸਾਡੇ ਪਿੰਡ ਦੇ ਨੇ ਸਹਿਯੋਗ ਦਿੱਤਾ ਵੀ ਅੱਗ ਤੇ ਕਾਬੂ ਪਾ ਲਿਆ। ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਆ। ਇੱਕ ਗੱਲ ਹੋਰ ਵੀ ਆ, ਜਿਹੜੇ ਮਸ਼ੀਨਾਂ ਲੈ ਕੇ ਆਉਂਦੇ ਆ, ਮਤਲਬ 40-40 ਲੱਖ ਰੁਪਈਆ ਲਾ ਦਿੰਦੇ ਆ ਮਸ਼ੀਨਾਂ ਵਾਲੇ। ਕੰਪਨੀ ਵਾਲਿਆਂ ਨੂੰ ਇਹ ਵੀ ਚਾਹੁੰਦੇ ਆ ਵੀ ਕੰਪਨੀ ਵਾਲੇ ਮਸ਼ੀਨਾਂ ਤੇ ਅੱਗ ਬੁਝਾਊ ਯੰਤਰ ਘੱਟੋ ਘੱਟ 4 ਲੱਗੇ ਹੋਣੇ ਚਾਹੀਦੇ ਆ। ਪਿੱਛੇ ਜੇ ਮੈਂ ਇੱਕ ਵੀਡੀਓ ਵੇਖਦਾ ਸੀ ਮਸ਼ੀਨ ਤੇ, ਬਹੁਤ ਵਧੀਆ ਭਲੇ ਤੋਂ ਭਲੇ ਲੋਕ ਫਿਰਦੇ ਆ, ਦਿਮਾਗ ਵਾਲੇ ਸਕੀਮੀ ਬੰਦੇ ਹੀ ਫਿਰਦੇ ਆ। ਉਹਦੇ 'ਚ ਉਹਨਾਂ ਦਾ 9 ਇੰਚੀ ਪੈਪ ਲਾਇਆ ਸੀ ਇੱਕ, ਤੇ ਘੱਟੋ ਘੱਟ 10 ਫੁੱਟ ਦਾ ਪੈਪ ਲਾ ਕੇ ਤੇ ਉਹਦੇ ਵਿੱਚ ਇੱਕ ਗੇਟ ਵਾਲ ਲਾਇਆ ਸੀ, ਪਾਣੀ ਦਾ ਪ੍ਰਬੰਧ ਕੀਤਾ ਸੀ। ਮੈਂ ਇਹ ਚਾਹੁੰਦਾ ਵੀ ਬਈ ਮੌਕੇ ਤੇ ਜੇ 20 ਲੀਟਰ ਵੀ ਪਾਣੀ ਹੋਵੇ, ਬਹੁਤ ਫਰਕ ਪੈਂਦਾ, ਕਿਉਂਕਿ ਬਰੂਦ ਤਾਂ ਹੈਗਾ ਸਾਰਾ ਕੰਟਰੋਲ ਹੋ ਸਕਦਾ।
ਹਾਂ ਬਿਲਕੁਲ,
ਅਸੀਂ ਇਹ ਚਾਹੁੰਦੇ ਹਾਂ ਇੱਕ ਤਾਂ ਮਸ਼ੀਨਾਂ ਵਾਲਿਆਂ ਨੂੰ ਸਰਕਾਰ ਵੀ ਮਸ਼ੀਨਾਂ ਵਾਲਿਆਂ ਨੂੰ ਮੌਕੇ ਤੇ ਡੀਸੀ ਸਾਹਿਬ ਵੀ ਇਹ ਕਾਨੂੰਨ ਕਰਨ ਵੀ ਜਿਹੜੀ ਵੀ ਅੱਗ ਆਪਣੀ ਮਸ਼ੀਨ ਵੱਢਦੀ ਆ ਉਹਦੇ ਤੇ ਇਹ ਸਖਤੀ ਹੋਵੇ, ਸਖਤੀ ਇਹ ਲਾਗੂ ਕਰਨ ਤੇ ਇੱਕ ਵੀ ਇਹਦੇ ਤੇ ਆਪਣੇ ਅੱਗ ਬੁਝਾਊ ਯੰਤਰ ਜ਼ਰੂਰੀ ਹੋਣੇ ਚਾਹੀਦੇ। ਹਾਂਜੀ, ਤੇ ਬਾਕੀ ਇਹ ਭਰਾ ਦਾ ਬਹੁਤ ਵੱਡਾ ਨੁਕਸਾਨ ਆ। ਮੈਂ NRI ਵੀਰਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਹਦਾ ਵੀਰ ਦਾ ਸਾਰੇ ਜਾਣੇ ਇਹਦਾ ਮਦਦ ਕਰੋ। ਆਪਾਂ ਟੂਰਨਾਮੈਂਟ ਤੇ ਵੀ ਲੰਗਰਾਂ ਤੇ ਵੀ ਲਾਈ ਜਾਂਦੇ, ਰੱਜਿਆਂ ਨੂੰ ਰਜਾਈ ਜਾਂਦੇ ਆ। ਮੈਂ ਨਾ ਇਹੋ ਜਿਹੇ ਵੀਰ ਨਾਲ ਅੱਜ ਖੜਨਾ ਚਾਹੀਦਾ ਸਾਰੇ ਵੀਰਾਂ ਨੂੰ, ਤੇ NRIਆਂ ਨੂੰ ਕਹਿੰਦਾ ਵੱਧ ਤੋਂ ਵੱਧ ਮਦਦ ਕਰੋ। ਤੇ ਮੈਂ ਆਪਦੇ ਕੋਲੋਂ ਵੀਰ ਜੀ ਨੂੰ ਜਿੰਨੇ ਕਿ ਮੈਂ 1.5 ਕਿੱਲੇ ਦਾ ਮਾਲਕ ਆ ਜੀ, ਮੈਂ ਕੋਈ ਵੱਡੇ ਘਰੋਂ ਨਹੀਂ, ਮੈਂ ਆਮ ਘਰ ਚੋਂ ਉੱਠਿਆ, ਮੇਰੇ ਪਿਓ ਨੇ ਦਿਹਾੜੀਆਂ ਕੀਤੀਆਂ। ਮੈਨੂੰ ਇਹ ਵੀਰ ਦਾ ਦੁੱਖ ਆ ਬਈ ਅੱਜ ਕੱਲ੍ਹ ਚਾਰਾਂ ਕਿੱਲਿਆਂ ਨਾਲ ਕਬੀਲਦਾਰੀ ਨਹੀਂ ਚੱਲਦੀ। ਹਾਂਜੀ, ਮੈਂ ਆਪਦੇ ਵੱਲੋਂ ਵੀਰ ਦਾ 5100 ਰੁਪਈਆ ਆਪਦੇ ਕੋਲੋਂ ਦੇ ਕੇ ਮਦਦ ਕਰਦਾ। ਮੈਂ NRI ਵੀਰਾਂ ਨੂੰ ਇਹੀ ਗੱਲ ਕਹਿਣਾ ਬਈ ਵੀਰ ਦਾ ਸਾਰੇ ਵੱਧ ਤੋਂ ਵੱਧ ਸਾਥ ਦੇਣ ਤੇ ਪਾਸੇ ਵਾਲੇ ਵੀ ਪਿੰਡਾਂ ਚੋਂ ਜਿੰਨੇ ਵੀ ਭਲਾ ਕੋਈ ਪਾਰਟੀ ਦਾ ਕਿਸੇ ਨਾਲ ਵੀ ਇਹੋ ਜਿਹੇ ਹਾਦਸਾ ਹੋ ਜੇ, ਹਰ ਇੱਕ ਦੇ ਨਾਲ ਖੜਨਾ ਚਾਹੀਦਾ।
ਬਿਲਕੁਲ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਹੈਗਾ ਦੱਸਦੇ ਆ ਵੀ ਜਿਹੜਾ ਇਸ ਵੇਲੇ ਜਿਹੜਾ ਇੱਕ ਟਰੈਕਟਰ ਦਾ ਨੁਕਸਾਨ ਹੋਇਆ, ਟਰਾਲੇ ਦਾ ਵੀ ਤੇ ਨਾਲ ਦੀ ਨਾਲ ਮੋਟਰਸਾਈਕਲ ਵੀ ਜਿਹੜਾ ਹੈਗਾ ਨੁਕਸਾਨਿਆ ਗਿਆ। ਤੇ ਕੁਛ ਪੁਲਿਸ ਪ੍ਰਸ਼ਾਸਨ ਜਾਂ ਹੋਰ ਜਿਹੜਾ ਹੈਗਾ ਸੰਬੰਧਿਤ ਵਿਭਾਗ ਦੇ ਨਾਲ ਗੱਲਬਾਤ ਕਰਨ ਲਈ ਕਿਸਾਨ ਜਿਹੜੇ ਇੱਥੇ ਜੁੜੇ ਸੀਗੇ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਿਸਾਨ ਜੁੜੇ ਤੇ ਉੱਥੇ ਵੀ ਉਹਨਾਂ ਨੇ ਪਹੁੰਚ ਕੀਤੀ ਆ ਤਾਂ ਕਿ ਜਿਹੜਾ ਹਰ ਵਿਭਾਗ ਆਪਦੀ ਬਣਦੀ ਕਾਰਵਾਈ ਕਰਕੇ ਇਹਦੇ ਮੁਆਵਜ਼ੇ ਦਾ ਜਿਹੜਾ ਹੈਗਾ ਮੁਆਵਜ਼ੇ ਲਈ ਕਾਰਵਾਈ ਜਾਂ ਪਹਿਲ ਕਦਮੀ ਕਰੇ। ਸਾਡੇ ਉਹ ਕਿਸਾਨ ਆ ਜਿਨ੍ਹਾਂ ਦਾ ਨੁਕਸਾਨ ਭਾਰੀ ਹੋਇਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਵੀਰ ਜੀ ਫਿਰ ਕਿੰਨੀ ਫਸਲ ਕਿੰਨੀ ਸੀ ਤੁਹਾਡੀ ਜਿਹੜੀ ਹੈਗੀ ਆਪਣੀ?
30-32 ਏਕੜ ਸੜ ਗਈ।
ਤੇ ਜਿਹੜਾ ਹੈਗਾ ਜਿਹੜੀਆਂ ਦੱਸਦੇ ਆ ਜਿਵੇਂ ਵੀ ਕੰਬਾਈਨ ਆ ਗਈ ਸੀਗੀ ਆਪਣੀ ਜਿਹੜੀ ਹੈਗੀ ਫਾਇਰ ਬ੍ਰਿਗੇਡ ਵੀ ਆ ਗਈ ਸੀਗੀ, ਤੇ ਇਹ ਸਮੇਂ ਸਿਰ ਪਹੁੰਚ ਗਈ ਸੀ?
ਹਾਂਜੀ ਹਾਂਜੀ।
ਤੇ ਇਹ ਜਿਹੜੇ ਹੈਗੇ ਆ ਬਾਕੀ ਜਿਹੜੇ ਹੈਗੇ ਲੋਕਾਂ ਨੂੰ ਕਿਵੇਂ ਪਤਾ ਲੱਗਿਆ?
ਲੜਾਈ ਹੋਕਾ ਹਾਕਾ ਦਵਾਤਾ ਹੀ, ਪਤਾ ਲੱਗ ਗਿਆ ਹੋਕੇ ਫੋਨ ਫਾਨ ਤੇ ਗਾਂ ਦੂਏ।
ਤੇ ਤੁਹਾਡੀ ਆਪਣੀ ਕਿੰਨੀ ਹੈਗੀ ਆ?
ਆਪਦੀ 4 ਕਿੱਲੇ ਜ਼ਮੀਨ।
ਤੇ ਕਿੰਨੀ ਠੇਕੇ ਤੇ ਤੁਸੀਂ ਲੈਂਦੇ ਆ?
ਅਸੀਂ ਹੈਗੀ 90 ਕਿੱਲੇ ਜੀ।
90 ਕਿੱਲੇ। ਹੁਣ ਜਿਹੜਾ ਹੈਗਾ ਇਹ ਬਹੁਤਾ ਨੁਕਸਾਨ ਹੋ ਗਿਆ, ਤਾਂ ਮਤਲਬ ਕੀ ਅਪੀਲ ਕਰੋਗੇ ਤੁਸੀਂ ਜਿਹੜੀ?
ਅਸੀਂ ਤਾਂ ਇਹੀ ਅਪੀਲ ਕਰਾਂਗੇ ਵੱਧ ਤੋਂ ਵੱਧ ਮਦਦ ਹੋਵੇ।
ਜੀ। ਤੇ ਕੀ ਤੁਸੀਂ ਨੰਬਰ ਕੋਈ ਆਪਦਾ ਤੁਹਾਨੂੰ ਲੋਕ ਸੰਪਰਕ ਕਰ ਸਕਣ, ਨੰਬਰ ਕੋਈ ਆਪਣਾ ਜਿਹੜਾ ਹੈਗਾ ਤੁਸੀਂ ਮੋਬਾਈਲ ਨੰਬਰ ਵਗੈਰਾ?
ਜੱਸੇ ਦਾ ਉਹਦਾ ਨੰਬਰ।
ਬਿਲਕੁਲ ਜੀ, ਤੁਹਾਡੇ ਨਾਲ ਇਸ ਚੱਲਦੀ ਸਕਰੀਨ ਤੇ ਨੰਬਰ ਵੀ ਸਾਂਝਾ ਕਰਾਂਗੇ, ਤੁਹਾਡੇ ਨਾਲ ਮੋਬਾਈਲ ਨੰਬਰ ਸਾਂਝਾ ਕਰਾਂਗੇ ਤਾਂ ਕਿ ਇਹਨਾਂ ਨੂੰ ਸੰਪਰਕ ਕਰਕੇ ਇਹਨਾਂ ਦੇ ਅਕਾਊਂਟ 'ਚ ਪ੍ਰਵਾਸੀ ਪੰਜਾਬੀ ਜਿਹੜੇ ਹੈਗੇ ਆ ਉਹ ਕੁਛ ਨਾ ਕੁਛ ਮਦਦ ਭੇਜ ਸਕਣ। ਜਿਹੜਾ WhatsApp ਜਿਹੜਾ ਕਿਤੇ ਨਾ ਕਿਤੇ ਜਿਹੜੀਆਂ ਦਿੱਕਤਾਂ ਰਹਿੰਦੀਆਂ, ਕੀ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਜਿਵੇਂ ਮਸ਼ੀਨਰੀ ਕਰਨ ਦਾ ਯੁੱਗ ਆ, ਜਿਵੇਂ ਬਹੁਤ ਸਾਰਾ ਤੁਸੀਂ ਗੱਲ ਕੀਤੀ ਵੀ ਕਿਤੇ ਨਾ ਕਿਤੇ ਜਾ ਕੇ ਇਹ ਨੁਕਸਾਨ ਹੋਣ ਦੇ ਕਾਰਨ ਮਸ਼ੀਨਰੀ ਦੇ ਵਿੱਚ ਕੋਈ ਗਰਾਰੀ ਟੁੱਟ ਕੇ ਜਾਂ ਕੋਈ ਚੰਗਿਆੜੇ ਦੇ ਨਾਲ ਵੀ ਅੱਗ ਲੱਗ ਜਾਂਦੀ ਆ, ਤੇ ਜਿਹੜੇ ਹੈਗੇ ਆ ਹੋਰ ਕਿਵੇਂ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਸਰਕਾਰ ਨੂੰ ਕਰਨੇ ਚਾਹੀਦੇ ਆ ਤਾਂ ਕਿ ਜਿਹੜੇ ਹੈਗੇ ਕਿਸਾਨਾਂ ਦਾ ਜਿਹੜਾ ਹੈਗਾ ਨੁਕਸਾਨ ਨਾ ਹੋਵੇ ਤੇ ਉਹਨਾਂ ਨੂੰ ਮੁਆਵਜ਼ਾ ਵੀ ਭਰਪਾਈ ਵੀ ਕੀਤੀ ਜਾ ਸਕੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਸਰਕਾਰ ਨੂੰ, ਸਰਕਾਰ ਜਿਵੇਂ ਮਾਨ ਸਾਹਿਬ ਦੀ ਆਪਣੀ ਸਰਕਾਰ ਆ, ਤੁਹਾਡੇ ਸਾਹਮਣੇ ਆਪਣੇ ਮਾਨ ਸਾਹਿਬ ਨੇ ਆਪਣੇ ਬਾਘੇ ਪੁਰਾਣੇ ਨੂੰ ਵੀ ਅੱਗ ਬੁਝਾਊ ਗੱਡੀਆਂ ਤਿੰਨ ਦਿੱਤੀਆਂ, ਨਿਹਾਲ ਸਿੰਘ ਵਾਲੇ ਸਾਰੇ ਹਲਕਿਆਂ 'ਚ ਗੱਡੀਆਂ ਦਿੱਤੀਆਂ, ਪਰ ਆਪਾਂ ਨੂੰ ਸਰਕਾਰ ਦਾ ਵੀ ਸਾਥ ਦੇਣਾ ਚਾਹੀਦਾ। ਜਿਵੇਂ ਕਿ ਆਪਣੀਆਂ ਕੋਈ ਖੇਲਾਂ ਬਣੀਆਂ, ਲੋਕਾਂ ਦੇ ਖੇਤ ਪਾਣੀ ਨਾਲ ਭਰੀਆਂ ਹੋਣੀਆਂ ਚਾਹੀਦੀਆਂ। ਇੱਕ ਮਸ਼ੀਨਾਂ ਵਾਲੇ ਕੀ ਕਰਦੇ ਆ, ਜਿੱਥੇ ਬੈਰਿੰਗ ਕੋਈ ਬਦਲਣ ਵਾਲਾ ਘਾਲੋ ਕਰ ਲੈਂਦੇ, ਚੱਲ ਚੱਲਦਾ ਯਾਰ।
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਦਾ ਬਹੁਤ ਨੁਕਸਾਨ ਹੁੰਦਾ ਵੀ।
ਇੱਕ ਸਰ ਜੀ, ਸਭ ਤੋਂ ਵੱਡਾ ਸਮੱਸਿਆ ਪਤਾ ਕੀ ਹੈ ਕਿਸਾਨਾਂ ਨੂੰ ਆਉਂਦੀ ਹੈ? ਸਭ ਤੋਂ ਵੱਡੀ ਸਮੱਸਿਆ ਕੋਈ ਗੱਲ ਨਹੀਂ ਕਰ ਚੁੱਕਿਆ ਇਸ।
ਜੀ।
ਕੱਸੀਆਂ ਸੂਇਆਂ ਦੇ ਵਿੱਚ ਪਾਣੀ ਜ਼ਰੂਰ ਚਾਹੀਦਾ।
ਬਿਲਕੁਲ ਜੀ।
ਜਦੋਂ ਆਪਣੇ ਸੀਜ਼ਨ ਆਉਂਦਾ ਕਣਕ ਦਾ, ਮੰਨ ਲਓ ਆਪਾਂ ਨੂੰ ਪਤਾ ਹੀ ਬਰੂਦ ਆ, ਮੰਨ ਲਓ ਕੋਈ ਜਾਨਵਰ ਆ ਕੋਈ ਤੇ ਉਹ ਪੀਊਗਾ, ਮੰਨ ਲਓ ਹੁਣ ਆਹ ਹਾਦਸਾ ਹੋਇਆ, ਕੋਈ ਪਾਣੀ ਦਾ ਭਾਰੀ ਸਕੂ ਹੋਣਾ।
ਬਿਲਕੁਲ ਬਿਲਕੁਲ।
ਹੁਣ ਕੱਸੀਆਂ ਖਾਲੇ ਤਾਂ ਸੁੱਕੇ ਪਏ ਜੀ, ਪਾਣੀ ਕਿੱਥੋਂ ਲਾਵਾਂਗੇ ਜੀ?
ਜੀ। ਬਿਲਕੁਲ।
ਲਾਈਟ ਦੇਣੇ ਆਉਣੀ ਆਉਣੀ, ਚਲੋ ਉਹ ਵੀ ਫਾਇਦਾ। ਵੀ ਮੇਨ ਗੱਲ ਇਹ ਆ ਵੀ ਕੱਸੀਆਂ ਦੇ ਵਿੱਚ ਸੂਇਆਂ ਦੇ ਵਿੱਚ ਘੱਟੋ ਘੱਟ ਵੀ ਲਾਗ ਲਾਗ ਪਾਣੀ ਤਾਂ ਹੋਵੇ ਨਾ ਵੀ ਮੰਨ ਲਓ ਤਾਂ ਭਰਿਆ ਵੀ ਜਾਵੇ।
ਜੀ।
ਹੁਣ ਲਾਈਟ ਵੀ ਨਹੀਂ ਘਰੇ, ਪਾਣੀ ਐਡੀ ਜਲਦੀ ਕਿੱਥੋਂ ਬੰਦਾ ਭਰੂਗਾ?
ਬਿਲਕੁਲ। ਇਹ ਕੀ ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ ਜੀ, ਕਿਤੇ ਇਹ ਨਹੀਂ ਲੱਗਦਾ ਵੀ ਪਿਛਲੇ ਨਾਲੋਂ ਜਿਹੜਾ ਹੈਗਾ ਇਸ ਵਾਰ ਅੱਗ ਦੀਆਂ ਘਟਨਾਵਾਂ ਜ਼ਿਆਦਾ ਵਾਪਰ ਰਹੀਆਂ?
ਦੇਖੋ ਜੀ, ਇਹ ਕੁਦਰਤੀ ਕਰਿਸ਼ਮਾ ਹੈ ਜੀ।
ਜੀ।
ਕਈ ਵਾਰ ਨਹੀਂ ਵੀ ਹੁੰਦਾ, ਕਈ ਵਾਰ ਹੁੰਦਾ ਜੀ।
ਜੀ।
ਇਹ ਆਪਾਂ ਜਾਣ ਬੁੱਝ ਕੇ ਤਾਂ ਹੁੰਦਾ ਨਹੀਂ ਹੈ ਜੀ।
ਬਿਲਕੁਲ। ਜਿਹੜਾ ਹੈਗਾ ਖੇਤੀਬਾੜੀ ਦੇ ਨੁਕਸਾਨ ਦੀ ਮੁਆਵਜ਼ੇ ਦੇ ਜਿਹੜੇ ਕਿ ਪੈਰਾਮੀਟਰ ਰੱਖੇ ਸਰਕਾਰ ਨੇ, ਜਿਹੜੇ ਬੜੇ ਥੋੜੇ ਆ, ਤਾਂ ਅੱਛਾ ਕੀ ਇਦਾਂ ਦੇ ਵੱਡੇ ਨੁਕਸਾਨ ਦੀ ਭਰਪਾਈ ਸਰਕਾਰ ਕਰ ਸਕਦੀ ਹੈ?
ਸਰਕਾਰ ਚਾਹੇ ਤਾਂ ਬਹੁਤ ਕੁਝ ਹੋ ਸਕਦਾ ਜੀ, ਪਰ ਕਰਦੀ ਨਹੀਂ।
ਜੀ।
ਘੱਟੋ ਘੱਟ ਕਿੱਲੇ ਦਾ ਮੁਆਵਜ਼ਾ 25 ਤੋਂ 30 ਹਜ਼ਾਰ ਰੁਪਇਆ ਦੇਣਾ ਚਾਹੀਦਾ, ਜਿਵੇਂ ਮੰਨ ਲਓ ਅੱਜ ਨੁਕਸਾਨ ਹੋਇਆ।
ਜਿਵੇਂ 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 ਠੇਕੇ ਦੀ ਗੱਲ ਆ।
ਹਾਂਜੀ ਹਾਂਜੀ, ਠੇਕਾ 80-85 ਨੂੰ ਤਾਂ ਠੇਕਾ ਹੋਇਆ ਪਿਆ ਜੀ, ਤੁਸੀਂ ਆਪ ਹੀ ਦੇਖ ਲਓ ਵੀ ਕੀ ਕਰੂਗਾ ਗਰੀਬ ਕਿਸਾਨ, ਤਾਂ ਖਤਮ ਹੋ ਗਿਆ ਜੀ।
ਬਿਲਕੁਲ ਜੀ। ਠੀਕ ਹੈ।
ਨਾ ਕੋਈ ਨੌਕਰੀ ਹੈ ਕਿਸਾਨ ਨੂੰ, ਕੋਈ ਨੌਕਰੀ ਦਾ ਨਹੀਂ।
ਬਿਲਕੁਲ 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 ਜੀ ਜੀ।
ਨੌਕਰੀ ਆ ਚਲੋ ਫੇਰ ਵੀ ਬੰਦੇ ਨੂੰ ਹੌਸਲਾ ਹੁੰਦਾ ਵੀ ਕੋਈ ਨਹੀਂ, ਚਾਰ ਪੈਸੇ ਪਾਸੇ ਆਉਂਦੇ ਆ।
ਹੁਣ ਕੀ ਕਰਾਂ, ਗਰੀਬ ਕਿਸਾਨ ਤਾਂ ਖਤਮ ਆ ਜੀ।
ਬਿਲਕੁਲ।
ਬੱਚਿਆਂ ਦੀਆਂ ਨਹੀਂ ਫੀਸਾਂ ਲੋਟ ਆਉਂਦੀਆਂ, ਹੋਰ ਕੀ ਕਰਾਂਗੇ ਦੱਸੋ।
ਬਿਲਕੁਲ ਬਿਲਕੁਲ। ਬਾਠ ਸਾਹਿਬ, ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਬਲਾਕ ਪ੍ਰਧਾਨ ਹੋ ਤੁਸੀਂ ਜਿਹੜਾ ਹੈਗਾ, ਤੇ ਕੀ ਜਿਹੜੀ ਹੈਗੀ ਆ ਵੀ ਇਹ ਥੋੜੇ ਜਿਹੇ ਮੁਆਵਜ਼ੇ ਦੇ ਨਾਲ ਜਿੰਨਾ ਨੁਕਸਾਨ ਹੁੰਦਾ, ਕੀ ਇਹ ਪੂਰਾ ਹੋ ਸਕਦਾ?
ਇਹ ਸਰਕਾਰਾਂ ਕਰਨ ਤਾਂ ਬਹੁਤ ਕੁਝ ਕਰ ਸਕਦੀਆਂ ਜੀ। ਸਰਕਾਰਾਂ ਨੂੰ ਇੱਕ ਪਾਲਿਸੀ ਬਣਾਉਣੀ ਚਾਹੀਦੀ ਆ ਵੀ ਜਿਵੇਂ ਬਾਹਰ ਆਪਣੀਆਂ ਕੈਨੇਡਾ, ਅਮਰੀਕਾ ਜਾਂ ਬੀਮਾ ਪਾਲਿਸੀ, ਉਹੀ ਮੈਂ ਕਹਿਣਾ ਚਾਹੁੰਦਾ ਜੀ ਵੀ ਭਲਾ ਕਿੱਲੇ ਦਾ 1000 ਰੁਪਈਆ ਹੀ ਕਰ ਦੇਣ ਸਾਲ ਦਾ।
ਜਿਵੇਂ ਬੀਮਾ ਪਾਲਿਸੀ।
ਜਦੋਂ ਇਹੋ ਜਿਹੀ ਆਫਤ ਆਉਂਦੀ ਆ ਤੇ ਬਹੁਤ ਕੁਝ ਹੋ ਸਕਦਾ ਹੈ ਤੇ ਲੋਕ ਵੀ ਸਾਥ ਦੇਣ ਇਹ ਚੀਜ਼ਾਂ ਦਾ। ਇਕੱਲਾ ਆਪਾਂ ਸਰਕਾਰਾਂ ਤੇ ਨਿਰਭਰ ਨਾ ਰਹੀਏ। ਹੁਣ ਬਾਹਰ ਆਪਾਂ ਜਾਂਦੇ ਆ, ਕੈਨੇਡਾ ਜਾਂਦੇ ਆ, ਉੱਥੇ ਆਪਾਂ ਜਾ ਕੇ ਬੇਰੀਆਂ ਤੋੜਦੇ ਆ ਤੇ ਆਪਾਂ ਇੱਥੇ ਹੀ ਬਾਗ ਬਣਾ ਸਕਦੇ ਆ, ਇੱਥੇ ਵੀ ਆਪਾਂ ਕੰਮ ਕਰ ਸਕਦੇ ਆ। ਮੇਰਾ ਭਰਾ ਕੈਨੇਡਾ ਜਾ ਕੇ ਆਇਆ, ਉੱਥੋਂ ਮੁੜ ਕੇ ਆਇਆ ਹੈ।
ਜੀ ਜੀ
ਬਈ ਉੱਥੇ ਆਪਾਂ ਹੱਡ ਤੋੜ ਮਿਹਨਤ ਕਰਦੇ ਆ, ਪਰ ਇੱਥੇ ਵੀ ਬਹੁਤ ਕੁਝ ਕਰ ਸਕਦੇ ਆ। ਉੱਥੇ ਆਪਾਂ ਇੱਥੋਂ ਬਹੁਤ ਤਕੜੇ ਤਕੜੇ ਲੋਕ ਜਾਂਦੇ ਆ। ਜੇ ਇੱਥੇ ਆਪਾਂ ਇੱਕ ਵਧੀਆ ਬਾਗ ਲਾ ਲਈਏ ਤੇ ਨਾ ਤੱਕ ਪਾਣੀ ਦਾ ਆਪਣਾ ਮਿਆਦ ਵਧੂਗਾ ਵੀ ਪਾਣੀ ਤੇ ਇਹ ਚੀਜ਼ਾਂ ਨਾਲ ਮੈਂ ਤਾਂ ਇਹ ਵੀ ਕਹਿੰਦਾ ਵੀ ਜਿੱਥੇ ਸਰਕਾਰਾਂ ਜਿੰਨੇ ਜੋਗੀਆਂ, ਅੱਗੇ ਨਾਲੋਂ ਮਾਨ ਸਾਹਿਬ ਨੇ ਬਹੁਤ ਵਧੀਆ ਕੀਤਾ।
ਜੀ ਜੀ
ਅੱਗੇ ਬਾਘੇ ਪੁਰਾਣੇ 'ਚ ਸਾਡੇ ਤਾਂ ਮੈਨੂੰ ਅੱਗ ਬੁਝਾਉਣ ਵਾਲੀ ਗੱਡੀ ਹੈ ਨਹੀਂ ਸੀਗੀ ਤੇ ਗੁਰੂ ਦੀ ਕਿਰਪਾ ਨਾਲ ਸਾਡੇ ਬਾਘੇ ਪੁਰਾਣੇ 'ਚ ਹਲਕੇ 'ਚ 4-5 ਸਾਲ ਹੋ ਗਏ ਕਿਤੇ ਅੱਗ ਨਹੀਂ ਲੱਗੀ ਸੀਗੀ। ਐਤਕੀ ਹੋਇਆ ਵੀ
ਬਹੁਤ ਬਹੁਤ ਜ਼ਿਆਦਾ ਨੁਕਸਾਨ ਹੈ। ਬਾਈ ਜੀ, ਜਿਹੜਾ ਹੈਗਾ ਬੀਮੇ ਦੀ ਗੱਲ ਕੀਤੀ ਆ ਬਾਠ ਸਾਹਿਬ ਹੋਰਾਂ ਨੇ, ਸੈਂਕੜੇ ਏਕੜ ਆ, ਲੱਖਾਂ ਏਕੜ ਆ, ਜੇਕਰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਹੈਗਾ ਜਾਂ 500 ਰੁਪਈਆ ਰੱਖ ਕੇ ਜਿਹੜਾ ਹੈਗਾ ਕਰੋੜਾਂ ਅਰਬਾਂ ਰੁਪਈਆ ਇਕੱਠਾ ਹੋ ਜੂ। ਜੇਕਰ ਮਤਲਬ ਕਿਤੇ ਨੁਕਸਾਨ ਹੁੰਦਾ ਕੋਈ 25-30 ਕਿੱਲੇ ਜਾਂ 100 ਕਿੱਲੇ ਦਾ ਜਾਂ ਕਿਸੇ ਏਰੀਏ 'ਚ ਨੁਕਸਾਨ ਹੁੰਦਾ, ਉਹਦੀ ਭਰਪਾਈ ਵੀ ਕੀਤੀ ਜਾ ਸਕਦੀ, ਕਿਉਂਕਿ ਫੰਡ ਲੋਕਾਂ ਕੋਲੇ ਪਿਆ ਹੋਊਗਾ, ਕਿਸੇ ਨੂੰ ਅਪੀਲ ਕਰਨ ਦੀ ਲੋੜ ਨਹੀਂ। ਕੀ ਸਹਿਮਤ ਹੋ ਤੁਸੀਂ ਇਸ ਗੱਲ ਨਾਲ?
ਦੇਖੋ ਜੀ, ਫੰਡ ਤਾਂ ਲੋਕਾਂ ਦਾ ਹੀ ਹੈ ਸਰਕਾਰ ਨੇ ਤਾਂ ਦੇਣਾ ਨਹੀਂ ਹੈ ਫੰਡ ਕੋਲ।
ਜੀ,
ਹੁਣ ਬਾਹਰ ਵੀ ਮੰਨ ਲਓ ਮੁਲਕ ਕੈਨੇਡਾ, ਅਮਰੀਕਾ, ਲੋਕ ਉੱਥੋਂ ਛੱਡ ਕੇ ਆਈ ਜਾਂਦੇ ਆ ਕਿਉਂ ਕੰਮ ਖਤਮ ਹੋ ਚੱਲਿਆ ਉੱਥੇ ਵੀ।
ਜੀ, ਬਿਲਕੁਲ ਬਿਲਕੁਲ।
ਸਭ ਤੋਂ ਮਹੱਤਵਪੂਰਨ ਜਿਹੜਾ ਮੰਨ ਲਓ ਆਹ ਕਿੱਤਾ ਆਪਣਾ ਖੇਤੀਬਾੜੀ ਦਾ ਇਕੱਲਾ ਪੰਜਾਬ ਆ।
ਬਿਲਕੁਲ ਜੀ।
ਵੇਖੋ ਲੋਕਾਂ ਦਾ ਕਿੰਨਾ ਸਹਿਯੋਗ ਸੀ, ਨਹੀਂ ਹੋਰ ਹੀ ਨੁਕਸਾਨ ਹੋ ਸਕਦਾ ਜੀ।
ਬਹੁਤ ਬਿਲਕੁਲ ਬਿਲਕੁਲ, ਜਿਵੇਂ 90 ਕਿੱਲੇ ਜਿਹੜੇ ਦੱਸਦੇ ਆ ਵੀ ਇਸ ਕਿਸਾਨਾਂ ਦੇ ਦੋ ਭਰਾਵਾਂ ਦੇ ਜਿਹੜੇ ਹੈਗੇ ਆ ਖੇਤੀਬਾੜੀ ਕੀਤੀ ਆ, ਜਿਹਦਾ ਸਾਰੇ ਦਾ ਸਾਰਾ ਨੁਕਸਾਨ ਹੋ ਸਕਦਾ ਸੀ, ਪਰ ਹਿੰਮਤ ਰਹੀ, ਫਾਇਰ ਬ੍ਰਿਗੇਡ ਗੱਡੀਆਂ ਵੀ ਪਹੁੰਚੀਆਂ ਤੇ ਕਿਤੇ ਕਿਤੇ ਬਚ ਗਿਆ।
ਘੱਟੋ ਘੱਟ ਹੀ
ਰਹੀ ਗੱਲ ਜਿਹੜੀ ਹੈ ਕਿ ਗੱਲ ਮੰਨ ਕੇ ਚੱਲਦੇ ਆ ਵੀ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਹੈਗੀਆਂ ਕੁਦਰਤੀ ਆਫਤਾਂ ਤੋਂ ਬਚਾਅ ਦੇ ਲਈ ਸਰਕਾਰ ਨੂੰ ਵੱਡੇ ਉਪਰਾਲੇ ਕਰਨੇ ਚਾਹੀਦੇ ਆ। ਬੇਸ਼ੱਕ ਬੀਮਾ ਪਾਲਿਸੀ ਲੈ ਕੇ ਆਉਣ ਜਾਂ ਇਸ ਤਰ੍ਹਾਂ ਦੇ ਫੰਡ ਰੱਖੇ ਜਾਣ ਤਾਂ ਕਿ ਜਦੋਂ ਕਿਸੇ ਦਾ ਨੁਕਸਾਨ ਹੋ ਜੇ, ਸਾਨੂੰ ਜਿਹੜਾ ਹੈਗਾ ਪ੍ਰਵਾਸੀ ਪੰਜਾਬੀਆਂ ਨੂੰ ਜਾਂ ਦਾਨੀ ਸੱਜਣਾਂ ਨੂੰ ਅਪੀਲ ਨਾ ਕਰਨੀ ਪਵੇ ਕਿ ਇਹਨਾਂ ਦੇ ਨੁਕਸਾਨ ਦੇ ਵਿੱਚ ਅੱਜ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜੋ। ਪਰੰਤੂ ਮੁੱਖ ਦੀ ਗੱਲ ਅੱਜ ਜਿਹੜਾ ਹੈਗਾ ਨੁਕਸਾਨ ਹੋਇਆ, ਜਿਹੜਾ ਮਨਪ੍ਰੀਤ ਤੇ ਗੁਰਪ੍ਰੀਤ ਹੋਰੀ ਬਾਈ ਬਾਘੇ ਪੁਰਾਣੇ ਦੇ ਜਿਹੜੇ ਭਲੇ ਮਾਨਸ ਸ਼ਰੀਫ ਤੇ ਮਿਹਨਤ ਕਰਨ ਵਾਲੇ ਨੌਜਵਾਨ ਆ, ਇਹਨਾਂ ਦੇ ਨਾਲ ਖੜਨ ਦੀ ਲੋੜ ਆ। ਤੇ ਗੱਲ ਕਰਾਂਗੇ ਤੇ ਨਾਲ ਦੀ ਨਾਲ ਨੰਬਰ ਵੀ ਲਵਾਂਗੇ ਬਾਈ ਜੀ ਹੋਰਾਂ ਤੋਂ, ਜਿਹੜੇ ਦੱਸਦੇ ਹੈਗੇ ਆ ਵੀ ਇਹਨਾਂ ਦਾ ਨੰਬਰ।
ਫੋਟੋ ਨਹੀਂ, ਤੁਸੀਂ ਉੱਦਾਂ ਹੀ ਬੋਲ ਦਿਓ ਬਾਈ ਜੀ। ਅੱਛਾ, ਇਹ ਜਿਹੜੇ ਬਾਈ ਜੀ ਹੈਗੇ ਆ, ਜਿਹੜੇ ਇਹਨਾਂ ਦਾ ਨੰਬਰ ਨਾਲ ਦੀ ਨਾਲ ਮੋਬਾਈਲ ਨੰਬਰ ਵੀ ਤੁਹਾਨੂੰ ਦੱਸਾਂਗੇ ਤੁਹਾਨੂੰ ਜੀ। ਹਾਂਜੀ ਬਾਈ ਜੀ।
ਪਹਿਲੀ ਗੱਲ ਤਾਂ ਜੀ ਐਡਾ ਨੁਕਸਾਨ ਹੋਇਆ ਨਾ ਵੀ ਬੰਦਾ ਇੱਕ ਹਿਸਾਬ ਦਾ ਮਰਿਆ ਹੀ ਆ।
ਜੀ ਜੀ ਜੀ।
ਇਹ ਤੇ ਪਾਲਿਸੀ ਨਾ ਕਰੋ, ਰਾਜਨੀਤੀ ਨਾ ਖੇਡੋ ਇਹ ਤੇ ਰਾਜਨੀਤੀ ਬਹੁਤ ਹੋਈ ਅੱਜ।
ਜੀ। ਓਕੇ।
ਮੈਂ ਤਾਂ ਹੀ ਚਲਾ ਗਿਆ ਸੀ, ਮੈਨੂੰ ਬਾੜ ਸਾਹਿਬ ਨੇ ਫੋਨ ਲਾਇਆ, ਮੈਂ ਤਾਂ ਆਇਆ ਸੀ।
ਠੀਕ ਹੈ ਜੀ ਜੀ।
ਬਹੁਤ ਹੋਈ ਇੱਥੇ, ਪਰ ਵੀ ਅੱਜ ਖੜਨ ਦਾ ਇਹਨਾਂ ਨਾਲ ਆਪਣਾ ਮਕਸਦ ਆ।
ਓਕੇ, ਕਿਸ ਤਰ੍ਹਾਂ ਕਿਸ ਤਰ੍ਹਾਂ? ਬਿਲਕੁਲ ਜੀ।
ਕਿਉਂ ਸਰਕਾਰ ਨੂੰ ਭੰਡੀ ਜਾਓ, ਦੂਜੇ ਨੂੰ ਦੂਜੇ ਭੰਡੀ ਜਾਓ, ਆਪਾਂ ਨਹੀਂ ਕਹਿੰਦੇ ਗੇ।
ਨਹੀਂ ਨਹੀਂ, ਬਿਲਕੁਲ।
ਆਪਾਂ ਇੱਕ ਆ ਸਾਰੇ, ਇੱਕ ਦੂਜੇ ਦਾ ਸਾਥ ਦੇਵਾਂਗੇ ਤਾਂ ਹੀ ਆ। ਸਰਕਾਰਾਂ ਤਾਂ ਕੱਲ੍ਹ ਨੂੰ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਇਹਨਾਂ ਤੋਂ ਪਰਹੇਜ਼ ਕਰੋ।
ਜੀ ਜੀ ਜੀ। ਬਿਲਕੁਲ ਬਿਲਕੁਲ, ਇਹੀ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਅੱਜ ਸਮਾਂ ਜਿਹੜਾ ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ ਬਾਈ
ਵਰਮਾ ਸਿੰਘ। ਇੱਕ ਸਰਕਾਰ ਥੋੜੀ ਸਖਤਾਈ ਜ਼ਿਆਦਾ ਕਰ ਰਹੀ ਹੈ ਵੀ 10 ਵਜੇ ਮਸ਼ੀਨ ਚੱਲਣੀ, 7 ਵਜੇ ਬੰਦ ਕਰ ਦਿਓ।
ਜੀ? ਓਕੇ।
ਚਲੋ ਝੋਨੇ ਤਾਂ ਮੰਨਿਆ ਵੀ ਉਹ ਸੈੱਲ ਆਉਂਦੀ ਆ ਵੀ ਆਪਾਂ 7 ਵਜੇ ਵੀ ਬੰਦ ਕਰਾ ਲਾਂਗੇ।
ਜੀ।
ਅੱਜ ਕੱਲ੍ਹ ਤਾਂ ਰਾਤ ਨੂੰ 11 ਜਾਂ 12 ਵਜੇ ਚੱਲਦੀ ਰਹੇ ਕੋਈ ਸੈੱਲ ਨਹੀਂ। ਤੇ ਜਿਹੜਾ ਦਿਨੇ ਇਹਨਾਂ ਨੇ 1 ਤੋਂ 1.5 ਲਾਉਂਦੇ ਆ, ਇਹ ਮਸ਼ੀਨ ਵਾਲੇ ਭਰਾ ਹੋਰ ਵੀ ਖੜੇ ਦੇਖੋ ਕਿ ਉਦੋਂ ਬੈਲਟ ਵੀ ਗਰਮ ਹੋ ਜਾਂਦੇ ਆ, ਮਸ਼ੀਨਾਂ ਵੀ ਗਰਮ, ਅੱਗ ਪੈਂਦੀ ਵੀ ਤਾਂ ਹੈ।
ਸੁੱਕਾ ਹੁੰਦਾ। ਜੀ ਜੀ।
ਜੇ ਇਹੀ ਆਪਾਂ ਗਰਮੀ ਦੇ ਟਾਈਮ ਇਹਨਾਂ ਕਹੀਏ ਵੀ 2 ਘੰਟੇ ਤੁਸੀਂ ਵੀ ਆਰਾਮ ਕਰੋ, ਇਧਰੋਂ 2-4 ਘੰਟੇ ਲੇਟ ਚੱਲ ਜਾਣ, ਕੋਈ ਫਰਕ ਨਹੀਂਗਾ। ਪਰ ਸਰਕਾਰਾਂ ਇਹ ਜਿਹੜੀਆਂ ਨਾ ਸਖਤਾਈ ਜ਼ਿਆਦਾ ਕਰ ਰਹੀਆਂ ਵੀ 7 ਵਜੇ ਤੋਂ ਬਾਅਦ ਮਸ਼ੀਨ ਨਹੀਂ ਚੱਲਣ ਦੇਣੀ।
ਬਿਲਕੁਲ।
ਤੇ ਤੁਸੀਂ ਇਹ ਦੇਖੋ 10 ਵਜੇ ਤੋਂ ਚੱਲ ਕੇ 7 ਵਜੇ ਤੱਕ ਸਾਰੇ ਕਿੰਨੇ ਘੰਟੇ ਬਣ ਗਏ, ਓਨੇ 'ਚ ਕੰਮ ਨਹੀਂ ਨਿਬੜਦਾ ਜ਼ਿਮੀਂਦਾਰੀ ਧੰਦੇ ਦਾ।
ਬਿਲਕੁਲ। ਬਾਈ ਜੀ ਦਾ ਹੋਰਾਂ ਦਾ ਕਹਿਣਾ ਹੈਗਾ ਵੀ ਕਿਤੇ ਜਿਹੜੀ ਹੈਗੀ ਸਖਤੀ ਤੋਂ ਪਾਸੇ ਹੋ ਕੇ ਵੀ ਜਿਹੜੀ ਦੁਪਹਿਰ ਦੀ ਗਰਮੀ, ਅੱਤ ਦੀ ਗਰਮੀ ਹੁੰਦੀ ਆ, ਉੱਥੇ ਨੁਕਸਾਨ ਹੋਣ ਦੇ ਕਾਰਨ ਜ਼ਿਆਦਾ ਬਣਦੇ ਆ, ਬੈਲਟਾਂ ਗਰਮ ਹੋ ਜਾਂਦੀ ਆ, ਲੋਹਾ ਗਰਮ ਹੋ ਜਾਂਦਾ, ਬੈਰਿੰਗ ਗਰਮ ਹੋ ਜਾਂਦੇ ਆ, ਜਿਹੜਾ ਅੱਗ ਲੱਗਣ ਦਾ ਕਾਰਨ ਬਣਦਾ। ਪਰੰਤੂ ਜਿਹੜਾ ਹੈਗਾ ਹਨੇਰੇ ਤੱਕ, ਕਿਉਂਕਿ ਇਸ ਵੇਲੇ ਸੈੱਲ ਨਹੀਂ ਹੁੰਦੀ ਕੋਈ, ਜਿਹੜੀ ਹੈਗੀ ਤਰੇਲ ਨਹੀਂ ਹੁੰਦੀ, ਹਨੇਰੇ ਤੱਕ ਜਿਹੜੀ ਹੈਗੀ ਆ ਕਣਕਾਂ ਵੱਢੀਆਂ ਜਾ ਸਕਦੀਆਂ। ਇਹਦੇ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਸੁਚੇਤ ਹੋਣ ਦੀ, ਜਾਗਰੂਕ ਹੋਣ ਦੀ ਲੋੜ ਆ, ਤਾਂ ਕਿ ਅਸੀਂ ਇੱਕ ਦੂਜੇ ਦਾ ਸਾਥ ਦੇ ਸਕੀਏ। ਬਾਈ ਜੀ, ਨੰਬਰ ਤੁਸੀਂ ਦੇਣਾ ਸੀ, ਦੇ ਤਾਂ ਅੱਜ ਸਕਰੀਨ ਤੇ ਜਿਹੜਾ ਹੈਗਾ ਨੰਬਰ ਚੱਲ ਰਿਹਾ, ਤੁਸੀਂ ਜਿਹੜਾ ਹੈਗਾ ਇਸ ਪਰਿਵਾਰ ਦੀ, ਇਹਨਾਂ ਕਿਸਾਨਾਂ ਦੀ ਮਦਦ ਕਰਨ ਲਈ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਜਿਵੇਂ ਜਿਹੜਾ ਹੈਗਾ ਬਾਈ ਜੀ ਆਮ ਆਦਮੀ ਪਾਰਟੀ ਦੇ ਆਗੂ ਆ, ਇਹਨਾਂ ਨੇ ਤੁਸ਼ ਜਿਹੜੀ ਹੈਗੀ ਆ ਸੇਵਾ ਇੱਥੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ। ਹੋਰ ਲੋਕ ਵੀ ਇਸੇ ਤਰ੍ਹਾਂ ਹੀ ਅਪੀਲ ਆ ਉਹਨਾਂ ਨੂੰ, ਤਾਂ ਕਿ ਜਿਹੜਾ ਹੈਗਾ ਇਹ ਕਿਸਾਨ ਦਾ ਕੁਛ ਨਾ ਕੁਛ ਆਸਰਾ ਹੋ ਸਕੇ। ਤਾਂ ਆਪਣੀ ਜਿਹੜੀ ਹੈਗੀ ਆ ਤੁਸੀਂ ਨੇਕ ਕਮਾਈ ਦੇ ਵਿੱਚੋਂ ਦਸਵੇਂ ਦਸੌਂਧ ਦੇ ਰੂਪ ਵਿੱਚ ਇਹਨਾਂ ਨਾਲ ਖੜਨ ਦੀ ਕੋਸ਼ਿਸ਼ ਕਰਿਓ। ਤੇ ਅਸੀਂ ਵੀ Sarpanch Today ਵੱਲੋਂ ਅਪੀਲ ਕਰਦੇ ਹਾਂ, ਜੇਕਰ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਖੜਾਂਗੇ, ਕਿਉਂਕਿ ਪੰਜਾਬ ਦਾ ਕਲਚਰ ਆ, ਸਿੱਖਾਂ ਦਾ ਕਲਚਰ ਆ ਵੀ ਅਸੀਂ ਦੁੱਖ ਦੇ ਵਿੱਚ ਹਰ ਇੱਕ ਪਰਿਵਾਰ ਦੇ ਨਾਲ ਖੜਨ ਦਾ ਜਿਹੜਾ ਹਾਮੀ ਆ ਤੇ ਉਹਨਾਂ ਦੇ ਨਾਲ ਖੜਦੇ ਵੀ ਆ। ਤੇ ਤੁਸੀਂ ਵੀ ਸਾਰੇ ਜਿੰਨੇ ਦਰਸ਼ਕ ਜਿਹੜੇ ਹੈਗੇ ਆ Sarpanch Today ਨੂੰ ਖਾਸ ਕਰਕੇ ਇਸ ਵੀਡੀਓ ਨੂੰ ਦੇਖ ਰਹੇ ਆ, ਜਰੂਰ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾਉਣ ਦੀ ਕੋਸ਼ਿਸ਼ ਕਰਿਓ। ਤੇ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਜਿਹੜਾ ਅਨਾਜ ਲੱਖਾਂ ਦੀ ਜਿਹੜੀ ਤਾਦਾਦ ਦੇ ਵਿੱਚ, ਲੱਖਾਂ ਕੁਆਂਟਲ ਦੀ ਤਾਦਾਦ ਦੇ ਵਿੱਚ ਸੜ ਗਿਆ। ਇਹ ਤਸਵੀਰਾਂ ਤੁਸੀਂ ਦੇਖੋ ਵੀ ਕੀ ਜਿਹੜਾ ਹੈਗਾ ਬਣਿਆ, ਕਿਉਂਕਿ 70-80 ਮਣ ਇੱਕ ਕਿੱਲੇ ਦਾ ਦੱਸਦੇ ਵੀ ਝਾੜ ਨਿਕਲਦਾ ਤੇ ਇਸ ਵੇਲੇ 30 ਕਿੱਲੇ ਜਿਹੜੇ ਹੈਗੇ ਆ ਨੁਕਸਾਨੇ ਗਏ। Sarpanch Today ਲਈ NIRMAL KALYAN, ਹਾਂਜੀ, ਇਹ ਵੀ ਤੁਹਾਨੂੰ ਜਾਣਕਾਰੀ ਦੇ ਦੇਵੇ, ਇੱਕ ਟਰੈਕਟਰ ਟਰਾਲਾ ਤੇ ਇੱਕ ਮੋਟਰਸਾਈਕਲ ਵੀ ਨੁਕਸਾਨਿਆ ਗਿਆ। ਬਹੁਤ ਨੁਕਸਾਨ ਆ। ਜੇ ਕੋਈ ਬੁਝਾਉਣ ਆਏ ਜਿਹੜੇ ਹੈਗੇ ਆ, ਕੋਈ ਅੱਗ ਦੇ ਵਿੱਚ ਅੱਗ ਬੁਝਾਉਣ ਲਈ ਮਦਦ ਕਰਨ ਆਏ ਲੋਕਾਂ ਦਾ ਵੀ ਨੁਕਸਾਨ ਹੋਇਆ। ਸੋ ਇਹ ਅਰਦਾਸ ਕਰਦੇ ਆ ਸਾਰੇ ਰਲ ਮਿਲ ਕੇ ਵੀ ਇਹ ਜਿਹੀਆਂ ਕੁਦਰਤੀ ਆਫਤਾਂ ਤੋਂ ਉਹਨਾਂ ਮਿਹਨਤੀ ਲੋਕਾਂ ਨੂੰ, ਉਹਨਾਂ ਕਿਰਤੀ ਲੋਕਾਂ ਨੂੰ ਪਰਮਾਤਮਾ ਬਚਾ ਕੇ ਰੱਖੇ। Sarpanch Today ਲਈ ਨਿਰਮਲ ਸਿੰਘ ਕਲਿਆਣ, ਨੱਥੂਵਾਲਾ ਗਰਬੀ।